ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ dainiksavera ਟੀਵੀ, ਮੈਂ ਹਾਂ ਨੀਰੂ ਬਿਜਲਵਾਨ। punjab ਅਤੇ ਹਰਿਆਣਾ ਹਾਈ ਕੋਰਟ ਵੱਲੋਂ ਜੋ ਹੈ ਸਰਦਾਰ ਬਿਕਰਮ Majithia ਨੂੰ ਇੱਕ ਵੱਡੀ ਰਾਹਤ ਮਿਲੀ ਐਨਡੀਪੀਐਸ ਐਕਟ ਦੇ ਵਿਚਕਾਰ ਜਾਂ ਜੇ ਰਾਹਤ ਮਿਲੀ ਹੈ, ਉਸ ਨੂੰ ਲੈ ਕੇ Arshdeep Kler ਨਾਲ ਗੱਲਬਾਤ ਕਰਾਂਗੇ। ਕਾਫੀ ਚਿਰ ਤੋਂ ਮਾਮਲਾ ਚੱਲ ਰਿਹਾ ਸੀ, ਅੱਜ ਵੱਡੀ ਰਾਹਤ ਜੇ ਹੈ ਹਾਈ ਕੋਰਟ ਵੱਲੋਂ ਦਿੱਤੀ ਗਈ ਹੈ, ਤੇ ਕੀ ਕੁਝ ਹੋਇਆ ਕੋਰਟ ਦੇ ਵਿਚਕਾਰ?
ਦੇਖੋ, ਇਹ ਜਿਹੜਾ ਮੁਕੱਦਮਾ ਸਰਦਾਰ ਬਿਕਰਮ ਸਿੰਘ Majithia ਤੇ, ਇਹ ਕਾਂਗਰਸ ਨੇ ਆਪਣੀ ਨਾਕਾਮੀਆਂ ਛੁਪਾਉਣ ਦੇ ਲਈ ਇਹ ਦਰਜ ਕੀਤਾ ਸੀ, ਕਿਉਂਕਿ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੂੰ ਬਦਲਿਆ, ਚੰਨੀ ਸਾਹਿਬ ਆਏ, ਉਹ ਵੀ ਫੇਲੀਅਰ ਸਾਬਤ ਹੋਏ। ਫਿਰ ਕਾਂਗਰਸ ਨੇ ਸੋਚਿਆ ਕਿ ਹੁਣ ਕੀ ਵੱਡਾ ਕਰੀਏ। ਸੋ ਇਹ ਝੂਠਾ ਇੱਕ ਪਰਚਾ ਸਰਦਾਰ ਬਿਕਰਮ ਸਿੰਘ Majithia ਤੇ ਦੇਣ ਦੇ ਲਈ, ਸਿਰਫ ਸਿਆਸੀ ਵਾਹਵਾ ਖੱਟਣ ਦੇ ਲਈ ਤਿੰਨ ਡੀਜੀਪੀ ਬਦਲਨੇ ਪਏ, ਤਿੰਨ ਐਡਵੋਕੇਟ ਜਨਰਲ ਬਦਲਨੇ ਪਏ ਔਰ ਚਟੋਪਾਧਿਆ ਸਾਹਿਬ ਨੂੰ ਡੀਜੀਪੀ ਲਾਇਆ, ਜਿਹੜੇ ਕਿ ਡੀਜੀਪੀ ਲੱਗ ਨਹੀਂ ਸਕਦੇ ਸੀ। ਔਰ ਫਿਰ ਜਨਮ ਹੁੰਦਾ ਇਹ ਸਿਆਸੀ ਪਰਚੇ ਦਾ। ਔਰ ਇਹਦੇ ਵਿੱਚ ਜਦੋਂ ਸਰਦਾਰ ਬਿਕਰਮ ਸਿੰਘ Majithia ਨੂੰ ਉਸ ਤੋਂ ਬਾਅਦ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਹਾਈ ਕੋਰਟ ਨੇ ਜਦੋਂ ਬੇਲ ਦਿੱਤੀ, ਤਿੰਨ ਤਰੀਕਾਂ ਲੱਗੀਆਂ ਬੇਲ ਦੇਣ ਨੂੰ, ਦਿੱਲੀਓਂ ਮਹਿੰਗੇ ਵਕੀਲ ਭਗਵੰਤ ਮਾਨ ਦੀ ਸਰਕਾਰ ਲੈ ਕੇ ਆਉਂਦੀ ਰਹੀ, ਪਰ ਇੱਕ ਵੀ ਸਬੂਤ, ਇੱਕ ਵੀ ਗਵਾਹ ਉਹ ਕੋਰਟ ਦੇ ਵਿੱਚ ਪੇਸ਼ ਨਹੀਂ ਕਰ ਸਕੇ ਜਿਹੜਾ ਕਿ ਸਰਦਾਰ ਬਿਕਰਮ ਸਿੰਘ Majithia ਨੂੰ ਇਹ ਕੇਸ ਦੇ ਨਾਲ ਉਹਨਾਂ ਦਾ ਕੋਈ ਤਾਲੁਕ ਕਰਦਾ ਹੋਵੇ ਜਾਂ ਕਿਸੇ ਡਰੱਗ ਦੀ ਡੀਲ ਨਾਲ ਵੀ ਉਹਨਾਂ ਦਾ ਕੋਈ ਤਾਲੁਕ ਹੋਵੇ ਦੂਰ ਦੂਰ ਤੱਕ ਦਾ। ਸੋ ਅੱਜ ਫਿਰ ਦੁਬਾਰਾ ਉਹੀ ਭਗਵੰਤ ਮਾਨ ਸਾਹਿਬ ਦੇ ਸ਼ਡਯੰਤਰ ਸ਼ੁਰੂ ਹੋਏ, ਕਿਉਂਕਿ ਬਿਕਰਮ Majithia ਲਗਾਤਾਰ ਸਰਕਾਰ ਦੇ ਜਿਹੜੇ ਮਾੜੇ ਕੰਮ ਨੇ, ਉਹਨਾਂ ਦੀ ਜਿਹੜੀ ਮਾੜੀ ਕਾਰਗੁਜ਼ਾਰੀ ਹੈ, ਉਹਦੇ ਹਮਲਾਵਰ ਰਹਿੰਦੇ ਮੁੱਖ ਮੰਤਰੀ ਤੇ। ਸੋ ਮੁੱਖ ਮੰਤਰੀ ਨੇ ਇਹ ਸਮਨ ਪੋਲਿਟਿਕਸ ਸ਼ੁਰੂ ਕਰਤੀ। ਜਦੋਂ ਸਰਦਾਰ ਬਿਕਰਮ ਸਿੰਘ Majithia ਸਰਕਾਰ ਦੇ ਖਿਲਾਫ ਬੋਲਦੇ, ਨਾਲ ਹੀ ਇੱਕ ਸੰਮਨ ਆ ਜਾਂਦਾ। ਸੋ ਅਸੀਂ ਇੱਕ ਵਾਰੀ ਗਏ, ਦੋ ਵਾਰੀ ਗਏ, ਤਿੰਨ ਵਾਰੀ ਗਏ, ਸਾਰਾ ਮੀਡੀਆ ਉੱਥੇ ਹੁੰਦਾ ਸੀ, ਪਰ ਸਰਕਾਰ ਕੋਲੇ ਕੇਸ ਬਾਬਤ ਪੁੱਛਣ ਨੂੰ ਕੋਈ ਚੀਜ਼ ਹੀ ਹੈ ਨਹੀਂ, ਨਾ ਤਾਂ ਕੋਈ ਸਬੂਤ ਹੈ, ਨਾ ਕੋਈ ਰਿਕਵਰੀ ਹੈ ਇਸ ਕੇਸ ਦੇ ਵਿੱਚ। ਸੋ ਸਿਰਫ ਤੇ ਸਿਰਫ ਸਿਆਸੀ ਇੱਕ ਡਰਾਮਾ ਰਚਿਆ ਜਾਂਦਾ ਸੀ। ਫਿਰ ਸਾਨੂੰ ਮਜਬੂਰਨ ਹਾਈ ਕੋਰਟ ਜਾਣਾ ਪਿਆ ਤੇ ਅੱਜ ਜਦੋਂ ਹਾਈ ਕੋਰਟ ਦੇ ਵਿੱਚ ਐਸਆਈਟੀ ਆਈ, ਹਾਈ ਕੋਰਟ ਨੇ ਉਹਨਾਂ ਨੂੰ ਫਟਕਾਰ ਲਾਈ ਤੇ ਪੁੱਛਿਆ ਕਿ ਤੁਸੀਂ ਕਿਉਂ ਬਾਰ-ਬਾਰ ਬੁਲਾਉਂਦੇ ਹੋ? ਉੱਥੇ ਕੋਈ ਜਵਾਬ ਐਸਆਈਟੀ ਕੋਲ ਨਹੀਂ ਸੀ। ਉਹਨਾਂ ਨੇ ਆਪਣਾ ਸੰਮਨ ਵਿਡਰਾਅ ਕੀਤਾ ਕਿ ਠੀਕ ਹੈ ਜੀ, ਅਸੀਂ ਇਹਨੂੰ ਵਾਪਸ ਲੈਂਦੇ ਹਾਂ। ਤੇ ਉਸ ਤੋਂ ਬਾਅਦ ਇਹ ਅੱਜ ਇੱਕ ਚੀਜ਼ ਸਾਬਤ ਹੋ ਗਈ ਕਿ ਸਰਕਾਰ ਕੋਲੇ ਬਿਕਰਮ Majithia ਦੇ ਖਿਲਾਫ ਕੁਝ ਨਹੀਂ, ਸਿਰਫ ਸਿਆਸੀ ਤੌਰ ਤੇ ਬਦਨਾਮ ਕਰਨਾ ਚਾਹਿਆ, ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨਾ ਚਾਹਿਆ। ਉਹਦਾ ਸਿੱਟਾ ਇਹ ਨਿਕਲਿਆ ਕਿ ਢਾਈ ਸਾਲ, ਤਿੰਨ ਸਾਲ ਬਿਕਰਮ Majithia ਦੇ ਉਹਨਾਂ ਦੇ ਵੀ ਖਰਾਬ ਕੀਤੇ। ਸਰਕਾਰ ਨੇ ਡਰੱਗ ਜਿਹੜੇ ਤਸਕਰ ਸੀ ਉਹਨਾਂ ਕਨੀ ਧਿਆਨ ਨਹੀਂ ਦਿੱਤਾ, ਸੂਬੇ ਦੇ ਵਿੱਚ ਡਰੱਗ ਵੱਧਦਾ ਰਿਹਾ। ਹਾਈ ਕੋਰਟ ਨੂੰ ਕਹਿਣਾ ਪਿਆ ਕਿ ਨਸ਼ਾ ਪੁਲਿਸ ਵਕਾਰੀ ਹੈ ਔਰ ਅਸੀਂ ਕਿੱਥੇ ਖੜੇ ਹਾਂ ਕਿ ਅੱਜ ਸਰਕਾਰ ਨੂੰ ਉੱਥੇ ਮੂੰਹ ਦੀ ਖਾਣੀ ਪਈ ਔਰ ਉੱਥੋਂ ਭੱਜਣਾ ਪਿਆ ਹਾਈ ਕੋਰਟ ਚੋਂ। ਇੰਨੀ ਫਟਕਾਰ ਅੱਜ ਸਰਕਾਰ ਨੂੰ ਲੱਗੀ।
ਅਰਸ਼ਦੀਪ, ਕਿਵੇਂ ਵੇਖਦੇ ਹੋ, ਜਦ ਵੀ ਵੋਟਾਂ ਨਜ਼ਦੀਕ ਹੁੰਦੀਆਂ ਇਹ ਡਰੱਗਸ ਦਾ ਮੁੱਦਾ ਬਹੁਤ ਵਕਦਾ ਹੈਗਾ, ਲੇਕਿਨ ਜਦ ਹੀ ਚੋਣਾਂ ਖਤਮ ਹੋ ਜਾਂਦੀਆਂ ਉਸ ਤੋਂ ਬਾਅਦ ਇਹ ਸਸਤੇ ਜਾਂ ਠੰਡੇ ਬੋਰੇ 'ਚ ਕਹੀਏ ਪਾ ਦਿੱਤਾ ਜਾਂਦਾ, ਉਸ ਤੋਂ ਬਾਅਦ ਕੋਈ ਡਰੱਗਸ ਦੇ ਮੁੱਦੇ ਦੇ ਉੱਤੇ ਗੱਲ ਨਹੀਂ ਕਰਦਾ।
ਦੇਖੋ, ਇਹ ਤਰਾਸਦੀ ਹੈ punjab ਦੀ।
ਇਹਨੂੰ ਰਿਜ਼ੋਲਵ ਕੋਈ ਨਹੀਂ ਕਰਨਾ ਚਾਹੁੰਦਾ ਇਸ ਇਸ਼ੂ ਨੂੰ। ਕੋਈ ਸਰਕਾਰ, ਨਾ ਕਾਂਗਰਸ ਨੇ ਪੰਜ ਸਾਲ ਤੇ ਧਿਆਨ ਦਿੱਤਾ, ਨਾ ਆਮ ਆਦਮੀ ਪਾਰਟੀ ਨੇ ਦਿੱਤਾ। ਨਸ਼ਾ ਪੰਜਾਬ 'ਚ ਵੱਧਦਾ ਗਿਆ ਤੇ ਸਿਰਫ ਇਹਨੂੰ ਇੱਕ ਸਿਆਸੀ ਪੌੜੀ ਦੇ ਤੌਰ ਤੇ ਵਰਤ ਕੇ ਸਰਕਾਰਾਂ ਤੇ ਕਾਬਜ਼ ਹੁੰਦੇ ਰਹੇ। ਮੈਂ ਬਾਰ-ਬਾਰ ਇਹੀ ਸਵਾਲ ਕਰਦਾ ਕਿ ਅੱਜ ਹਾਈ ਕੋਰਟ ਦੇ ਵਿੱਚ ਸਰਕਾਰ ਫੇਲ ਸਾਬਤ ਹੋ ਗਈ, ਸਰਕਾਰ ਸਰਦਾਰ ਬਿਕਰਮ Majithia ਦੇ ਖਿਲਾਫ ਕੋਈ ਸਬੂਤ ਨਹੀਂ ਦਿਖਾ ਸਕੀ, ਪਰ ਨਸ਼ਾ ਤਾਂ ਵਿਕ ਰਿਹਾ ਨਾ ਉਰੇ, ਤਾਂ ਸਰਕਾਰ ਕੌਣ ਵੇਚ ਰਿਹਾ ਅੱਜ? ਸਰਕਾਰੀ ਬੰਦੇ ਵੇਚ ਰਹੇ ਨੇ ਫਿਰ, ਕਿਉਂਕਿ ਹਾਈ ਕੋਰਟ ਨੇ ਵੀ ਤਾਂ ਇਹੀ ਇਸ਼ਾਰਾ ਕੀਤਾ ਕਿ ਲੱਗਦਾ ਪੰਜਾਬ ਪੁਲਿਸ ਵਕਾਰੀ ਹੈ। ਸੋ ਇਹ ਬੜਾ ਸੀਰੀਅਸ ਇਸ਼ੂ ਹੈ ਜਿਹਦੇ ਕੰਨੀ ਸਰਕਾਰਾਂ ਦਾ ਧਿਆਨ ਨਹੀਂ, ਸਿਰਫ ਸਿਆਸੀ ਬਦਲਾਖੋਰੀ ਤੇ ਨਸ਼ੇ ਨੂੰ ਸਿਆਸੀ ਪੌੜੀ ਦੇ ਤੌਰ ਤੇ ਵਰਤਿਆ ਜਾ ਰਿਹਾ।
ਇਸ ਤੋਂ ਬਾਅਦ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਰਣਨੀਤੀ ਕੀ ਰਹਿਣ ਵਾਲੀ ਹੈ ਡਰੱਗਸ ਨੂੰ ਲੈ ਕੇ? ਕਿਉਂਕਿ ਹੁਣ ਤਾਂ ਸਾਫ਼ ਹੋ ਗਿਆ ਕਿ ਵਿਕਰਮ Majithia ਨੇ ਕਿਤੇ ਕੁਝ ਲੈਣਾ ਦੇਣਾ ਨਹੀਂ ਹੈਗਾ, ਉਸ ਤੋਂ ਬਾਅਦ ਹੁਣ ਕੀ ਕਰੇਗਾ?
ਦੇਖੋ, ਸ਼੍ਰੋਮਣੀ ਅਕਾਲੀ ਦਲ ਪੰਜਾਬ ਲਈ ਵਚਨਬੱਧ ਹੈ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਡਿਵੈਲਪਮੈਂਟ ਲਈ, ਅਮਨ ਸ਼ਾਂਤੀ, ਭਾਈਚਾਰਕ ਸਾਂਝ ਲਈ ਵਚਨਬੱਧ ਹੈ। ਪਰ ਠੀਕ ਹੈ, ਕਈ ਚੀਜ਼ਾਂ ਨੂੰ ਸਮਾਂ ਲੱਗਦਾ, ਪਰ ਦੇਰ ਆਏ ਦਰੁਸਤ ਆਏ। ਅੱਜ ਹਾਈ ਕੋਰਟ ਦੇ ਵਿੱਚ ਜੋ ਵੀ ਹੋਇਆ, ਉਹਨੇ ਇੱਕ ਗੱਲ ਸਾਬਤ ਕਰਤੀ ਕਿ ਇਹ ਸਰਕਾਰਾਂ ਦਾ ਜਿਹੜਾ ਝੂਠ ਹੈ ਉਹ ਮੂਧੇ ਮੂੰਹ ਹਾਈ ਕੋਰਟ ਦੇ ਵਿੱਚ ਡਿੱਗ ਪਿਆ।
ਇੱਕ ਸਵਾਲ ਹੈਗਾ ਸਿਆਸਤ ਦੇ ਨਾਲ ਜੁੜਿਆ। ਪ੍ਰਤਾਪ ਸਿੰਘ ਬਾਜਵਾ ਨੇ ਜਲੰਧਰ ਦੇ ਵਿਚਕਾਰ ਪ੍ਰੈਸ ਕਾਨਫਰੰਸ ਕੀਤੀ ਤੇ ਕਿਹਾ ਕਿ ਗਵਰਨਰ ਸਾਹਿਬ, ਜੋ ਲੁਧਿਆਣਾ ਦੇ ਦੇ ਵਿਚਕਾਰ ਸ਼ਿਵ ਸੈਨਾ ਆਗੂ ਦੇ ਉੱਤੇ ਹਮਲਾ ਹੁੰਦਾ, ਉਸ ਨੂੰ ਲੈ ਕੇ ਕਹਿੰਦੇ ਮੈਂ ਆਪ ਜਾਂਚ ਕਰੂੰਗਾ, ਲੇਕਿਨ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦਾ ਜਦ ਮਰਡਰ ਹੁੰਦਾ, ਉਸ ਦੇ ਵਿਚਕਾਰ ਇਸ ਤਰ੍ਹਾਂ ਦੀ ਭਾਗੀਦਾਰੀ ਨਹੀਂ ਦੱਸਦੇ ਨੇ।
ਨਹੀਂ, ਮੈਂ ਖੁਦ ਇਸ ਗੱਲ ਤੇ ਮੈਂ ਗਵਰਨਰ ਸਾਹਿਬ ਨੂੰ ਅਪੀਲ ਕਰਨੀ ਚਾਹੁੰਦਾ ਕਿ ਜਿਹੜੇ ਪੰਜਾਬ ਦੇ ਗਵਰਨਰ ਨੇ ਉਹਨਾਂ ਨੂੰ ਇਸ ਤਰੀਕੇ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ। ਅਗਰ ਉਹਨਾਂ ਨੇ ਖੁਦ ਜਾਂਚ ਕਰਨੀ ਹੈ ਤਾਂ ਲਾਅ ਐਂਡ ਆਰਡਰ ਦੇ ਹਰ ਮਸਲੇ ਦੀ ਕਰਨ, ਅਗਰ ਸੁਪਰਵਾਈਜ਼ ਕਰਨਾ ਹਰ ਮਸਲੇ ਦੀ ਕਰਨ। ਇਹ ਜਿਹੜਾ ਪਿਕ ਐਂਡ ਚੂਜ਼ ਪਾਲਿਸੀ ਹੈ ਇਹ ਨਹੀਂ ਹੋਣੀ ਚਾਹੀਦੀ। ਇਹ ਕਿਤੇ ਨਾ ਕਿਤੇ ਫਿਰ ਉਹੀ ਲੱਗਦਾ ਹੈ ਕਿ ਜਿਸ ਤਰੀਕੇ ਦੇ ਨਾਲ ਇੱਕ ਪੋਲਰਾਈਜੇਸ਼ਨ ਵੱਲ ਨੂੰ ਬੀਜੇਪੀ ਦੀ ਸਰਕਾਰ ਜਾਂ ਗਵਰਨਰ ਕਦਮ ਰੱਖ ਰਹੇ ਨੇ, ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ।
ਬਾਗੀ ਧੜੇ ਦੀ ਲਗਾਤਾਰ ਬੈਠਕਾਂ ਜਾਰੀ ਨੇ ਤੇ ਹੁਣ ਕਿਹਾ ਜਾ ਰਿਹਾ ਕਿ ਬਠਿੰਡੇ ਦੇ ਵਿਚਕਾਰ ਕੱਲ੍ਹ ਇੱਕ ਮੀਟਿੰਗ ਹੋਈ, ਉਸ ਦੇ ਵਿਚਕਾਰ ਗਿਆ ਜੋ ਬਾਗੀ ਸ਼੍ਰੋਮਣੀ ਅਕਾਲੀ ਦਲ ਤੋਂ ਗਏ ਨੇ ਬਾਹਰ, ਉਹਨਾਂ ਨੂੰ ਵਾਪਸ ਟਿਕਟ ਤਾਂ ਦੇਣੀ ਨਹੀਂ ਚਾਹੀਦੀ ਹੈ, ਉਹਨਾਂ ਨੂੰ ਪਿੱਛੇ ਰੱਖਣਾ ਚਾਹੀਦਾ।
ਦੇਖੋ, ਜਿਹੜਾ ਬਾਗੀ ਧੜਾ ਹੈ ਉਹਦੀ ਗੱਲਾਂ ਮੈਂ ਬਹੁਤ ਸੁਣਦਾ, ਪਰ ਪਲੇਟਫਾਰਮ ਤਾਂ ਹੈ ਜਿੱਥੇ ਅਸੀਂ ਬੈਠੇ ਹਾਂ, ਉਰੇ ਤਾਂ ਬਾਗੀ ਧੜਾ ਕਦੇ ਕਿਸੇ ਪਲੇਟਫਾਰਮ ਤੇ ਆਇਆ ਨਹੀਂ। ਸੋ ਉਹ ਲੋਕ ਨੇ ਜਿਹੜੇ ਕਿ ਕੇਂਦਰੀ ਏਜੰਸੀਆਂ ਤੇ ਬੀਜੇਪੀ ਦੀ ਸਾਜ਼ਿਸ਼ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰ ਰਹੇ ਨੇ। ਔਰ ਇਹ ਚੀਜ਼ਾਂ ਮੈਂ ਉਹਨਾਂ ਨੂੰ ਕਹੂੰਗਾ ਕਿ ਅਗਰ ਉਹਨਾਂ ਨੇ ਕੋਈ ਪਾਰਟੀ ਨੂੰ ਸੁਝਾਅ ਦੇਣੇ ਨੇ ਤਾਂ ਪਾਰਟੀ ਪਲੇਟਫਾਰਮ ਤੇ ਆ ਕੇ ਦੇਣ, ਔਰ ਬਹੁਮਤ ਦੇ ਨਾਲ ਫੈਸਲੇ ਹੋਣਗੇ। ਤਿੰਨ ਚਾਰ ਬੰਦੇ ਕੀ ਸੋਚਦੇ ਨੇ ਉਹਦੇ ਨਾਲ ਪਾਰਟੀ ਦੇ ਫੈਸਲੇ ਨਹੀਂ ਹੋਣਗੇ, ਫੈਸਲੇ ਬਹੁਮਤ ਦੇ ਨਾਲ ਹੋਣਗੇ।
ਬਹੁਤ ਬਹੁਤ ਧੰਨਵਾਦ। ਤੇ ਅਸੀਂ ਸਾਡੇ ਨਾਲ Arshdeep Kler ਜੋ ਕਹਿ ਰਹੇ ਸੀ ਗਵਰਨਰ ਸਾਹਿਬ ਨੂੰ ਪਿਕ ਐਂਡ ਚੂਜ਼ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ ਹੈ। ਕੈਮਰਾਮੈਨ ਜੱਗੀ ਦੇ ਨਾਲ ਨੀਰੂ ਬਿਜਲਵਾਨ, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।